ਹਾਂ, ਲੋਕੀ ਬਾਸਕਟਾਂ ਭਰ ਭਰ ਕੇ ਲੈ ਕੇ ਕੱਪੜੇ ਆ ਰਹੇ ਆ। ਲੋ ਜੀ, ਕਾਫੀ ਸੰਗਤਾਂ ਦੇਖੋ ਉਧਰੋਂ ਆ ਵੀ ਰਹੀਆਂ ਵਾ। ਲੋ ਜੀ, ਕਿੱਦਾਂ ਦੇਖੋ ਲੁੱਟ ਮਚੀ ਹੋਈ ਹੈ ਜੀ ਸੰਗਤ।
ਇਹ ਸਾਰੇ ਸਲੀਪਰ ਆ ਇੱਧਰ ਚਾਰ ਸੌ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ।
ਤੇ ਲੋ ਜੀ ਗਾਇਜ਼, ਅੱਜ ਤੁਹਾਨੂੰ ਬਹੁਤ ਹੀ ਸੋਹਣੀ ਆਪਾਂ ਕਲੈਕਸ਼ਨ ਦਿਖਾਵਾਂਗੇ।
ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਲੱਗਣ ਜਾ ਰਹੀ ਆ ਬਹੁਤ ਵੱਡੀ ਸੇਲ, ਤੇ ਜਿੱਥੇ ਕਿ ਪੰਜਾਹ ਪਰਸੈਂਟ ਆਫ ਦੀਆਂ ਕੁਝ ਬੈਸਟ ਬੈਸਟ ਡੀਲਸ ਲਈ।
ਹਾਂ, ਬਹੁਤ ਹੀ ਭਾਰੀ, ਹਾਂ ਹਾਂ, ਉਹ ਜਾ ਕੇ ਤੁਹਾਨੂੰ ਦੱਸਾਂਗੇ, ਉਹ ਦਿਖਾਵਾਂਗੇ।
ਹਾਂਜੀ, ਉਹਲੇ ਪੂਰੀ ਵੀਡੀਓ ਦੇਖਣੀ ਪੈਣੀ ਤੁਹਾਨੂੰ।
ਤੇ ਚੱਲਦੇ ਆ ਤੇ ਪੂਰੀ ਵੀਡੀਓ ਤੁਹਾਨੂੰ ਦੇਖਣੇ। ਮੈਂ ਇਹ ਹੈਗੀ ਤੁਹਾਨੂੰ ਸੇਲ ਦੱਸ ਦਾਂਗੇ, ਘੰਟਾ ਘਰ ਦੇ ਲਾਗੇ ਲੱਗਣੀ ਆ, ਜਿੱਥੇ ਹੁਸ਼ਿਆਰਪੁਰ ਘੰਟਾ ਘਰ ਜਾਂ ਪੀਜ਼ਾ ਹੱਟ ਜਿੱਥੇ ਖੁੱਲਾ ਹੁੰਦਾ ਸੀ, ਉਧਰਲੀ ਸਾਈਡ ਆ।
ਹਾਂਜੀ, ਹੁਸ਼ਿਆਰਪੁਰ ਦੀ ਮਹਾ ਸੇਲ। ਤੇ I hope ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਇੰਟਰਸਟਿੰਗ ਹੋਊਗੀ। ਦਸ ਵਜੇ ਜਿਹੜੀ ਕਿ ਸੇਲ ਸ਼ੁਰੂ ਹੋਣੀ ਆ ਤੇ ਟਾਈਮ ਬਹੁਤ ਹੋ ਗਿਆ, ਅਸੀਂ ਵੀ ਜਲਦੀ ਜਲਦੀ ਨਿਕਲੀਏ।
ਹੂੰ
ਤੇ ਇੱਕ ਮਹੀਨਾ ਸੇਲ ਚੱਲਣੀ ਇਹ। ਤਾਂ ਹੈਗੀ ਆ ਸ਼ਾਪ khalsa cloth house, ਤੁਹਾਨੂੰ ਸਾਰਿਆਂ ਨੂੰ ਪਤਾ ਹੁਸ਼ਿਆਰਪੁਰ ਵਿਖੇ। ਤੇ ਚੱਲਦੇ ਆ ਸਾਰੇ ਤੇ ਜਾ ਕੇ ਸ਼ਾਪਿੰਗ ਕਰਦੇ ਆ। ਜੇ ਵਧੀਆ ਲੱਗੀ ਤਾਂ ਆਪਾਂ ਵੀ ਲੈ ਲਵਾਂਗੇ, ਨਹੀਂ ਤਾਂ ਫਿਰ ਵੀਡੀਓ ਬਣਾ ਕੇ ਤਾਂ ਆਈ ਜਾਵਾਂਗੇ, ਹਨਾ।
ਹੂੰ ਹੂੰ। ਤੇ ਚਲੋ ਹੁਣ ਆਪਾਂ ਚੱਲਦੇ ਆਂ, ਬਹੁਤਾ ਟਾਈਮ ਹੁਣ ਤੁਹਾਡਾ ਨਹੀਂ ਲੈਂਦੇ ਹੋਏ, ਤੇ ਜਲਦੀ ਜਲਦੀ ਪੁੱਜੀਏ ਸ਼ਹਿਰ ਹੁਸ਼ਿਆਰਪੁਰ।
ਹਾਂਜੀ, ਹੁਸ਼ਿਆਰਪੁਰ
ਆ ਜਾਓ ਵੀ, ਚੱਲੀਏ ਤੁਸੀਂ ਵੀ ਸਾਡੇ ਨਾਲ, ਚਲੋ।
ਆਪਣਾ ਹੁਸ਼ਿਆਰਪੁਰ ਚੱਲੀਏ। ਲਓ ਜੀ, ਤੇ ਅਸੀਂ ਪੁੱਜ ਗਏ ਹੁਸ਼ਿਆਰਪੁਰ ਸਵਰਨ ਥੀਏਟਰ, ਤੇ ਇੱਧਰ ਦੂਸਰੀ ਸਾਈਡ ਹੈਗਾ ਆ ਬੱਸ ਸਟੈਂਡ। ਤੇ ਹੁਣ ਸਿੱਧੇ ਹੀ ਚੱਲੀਏ ਅਸੀਂ khalsa cloth house, ਜਿੱਥੇ ਲੱਗੀ ਆ ਭਾਰੀ ਸੇਲ। ਲਓ ਜੀ, ਤੇ ਅਸੀਂ ਸਵਰਨ ਥੀਏਟਰ ਤੋਂ ਅੱਗੇ ਘੰਟੇ ਘਰ ਵਾਲੇ ਰੋਡ ਨੂੰ ਪੁੱਜ ਗਏ ਆ ਤੇ ਇਹ ਹੈਗਾ ਆ khalsa cloth house, ਜਿੱਥੇ ਸਮਰ ਧਮਾਕਾ ਆ।
ਸਮਰ ਧਮਾਕਾ,
ਤੇ ਬਾਕੀ ਅੰਦਰ ਚੱਲਦੇ ਆ।
ਤੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਕੀ ਕੀ ਕੱਪੜਿਆਂ ਦੀ ਹੈਗੀ ਵੈਰਾਈਟੀ।
ਹਾਂ, ਸਾਰਾ ਤੁਹਾਨੂੰ ਰਿਵਿਊ ਦਵਾਂਗੇ, ਠੀਕ ਆ।
ਚਲੋ ਪੰਜਾਹ ਪਰਸੈਂਟ ਆਫ ਕਹਿ ਰਹੇ, ਬਾਕੀ ਦੇਖਦੇ ਆ ਜਾ ਕੇ।
ਇੱਧਰਲੇ ਪਾਸੇ ਆ ਗਈ ਐਂਟਰੀ ਤੇ ਉਸ ਤੋਂ ਬਾਅਦ ਅੰਦਰ ਚੱਲਦੇ ਸ਼ਾਪ ਤੇ।
ਬਹੁਤ ਸੰਗਤਾਂ ਆ, ਬਹੁਤ ਜਿਹੜੀ ਸੰਗਤਾਂ ਰਸ਼ ਦੇਖੋ ਜੀ, ਪੂਰਾ ਭਰਿਆ ਹੋਇਆ ਹਾਲ ਐ ਨੀ, ਪੂਰਾ ਹਾਲ ਭਰਿਆ ਤੇ ਕਾਫੀ ਸੰਗਤਾਂ, ਕਾਫੀ ਜ਼ਿਆਦਾ। ਉਹ ਦੇਖੋ ਪੂਰੇ ਲੁੱਟ ਮਚੀ ਹੋਈ ਹੈ ਐ ਨੀ, ਕਿੰਨਾ ਵਾਰੀ ਕਰ ਆ। ਲਓ ਜੀ, ਜਿੱਦੇ ਕੱਪੜੇ ਆਉਂਦੇ ਨਾਲ ਹੀ ਸਭ ਸੰਗਤਾਂ ਫੜਨ ਨੂੰ ਫਿਰਦੀਆਂ ਕੱਪੜੇ।
ਓ ਖਿੱਚ ਤੂੰ ਲਾ ਪਈ ਆ। ਹਾਂ, ਤੇ ਚਾਰੇ ਪਾਸੇ ਸੇਲ ਹੀ ਸੇਲ ਆ ਦੇਖੋ ਜੀ। ਲੋ ਜੀ ਸੰਗਤੋਂ, ਬ੍ਰਾਈਡਲ ਸੂਟ ਸੱਠ ਪਰਸੈਂਟ ਆਫ। ਲੋ ਜੀ ਦੇਖੋ ਜੀ, ਇੱਧਰ ਦੇਖੋ ਸੂਟ ਨਾਲ ਨਾਲ। ਲੋ ਜੀ ਦੇਖੋ ਜੀ, ਸੱਤ ਸੌ ਰੁਪਏ ਦੇ, ਸੱਤ ਸੌ ਰੁਪਏ ਦੇ ਸੂਟ ਦੇਖੋ ਸੇਲ। ਲੋ ਜੀ ਕਾਫੀ ਸੰਗਤਾਂ ਦੇਖੋ ਉਧਰੋਂ ਆ ਵੀ ਰਹੀਆਂ ਵਾ, ਕਾਫੀ ਸੰਗਤਾਂ। ਛੇ ਸੌ ਪੰਜਾਹ ਰੁਪਏ ਸੂਟ ਦੇਖੋ ਜੀ, ਕਾਲੇ ਕਰਮਾਂ ਵਾਲੇ ਛੇ ਸੌ ਪੰਜਾਹ ਰੁਪਏ ਸੂਟ। ਲੋ ਜੀ ਕਿੱਦਾਂ ਦੇਖੋ ਲੁੱਟ ਮਚੀ ਹੋਈ ਹੈ ਜੀ ਸੰਗਤ। ਤੇ ਬੀਬੀਆਂ ਭੈਣਾਂ ਦਾ ਇਕੱਠ ਕਾਫੀ ਜ਼ਿਆਦਾ ਆ। ਇੱਧਰ ਵੀ ਦੇਖੋ ਜੀ, ਚਾਰ ਸੌ ਰੁਪਏ ਦੇ ਵਿੱਚ ਸੂਟ, ਪੂਰੀ ਲੁੱਟ ਮਚੀ ਹੋਈ ਹੈ ਜੀ। ਲੋ ਜੀ ਨਾਲੋਂ ਨਾਲ ਦੇਖੋ ਸੂਟ ਆਈ ਜਾਂਦੇ ਪਏ ਆ ਦੇਖੋ ਜੀ, ਇੱਕ ਤੋਂ ਇੱਕ ਚੜ੍ਹ ਕੇ। ਲੋ ਜੀ ਤੇ ਕਾਫੀ ਸੰਗਤਾਂ ਦਾ ਭਾਰੀ ਇਕੱਠ ਦੇਖੋ, ਸੰਗਤਾਂ ਵਧੀ ਜਾਂਦੀਆਂ ਪਈਆਂ। ਸੇਲ ਦਸ ਵਜੇ ਤੋਂ ਸਟਾਰਟ ਹੋ ਜਾਂਦਾ ਵਾ। ਲੋ ਜੀ ਹੁਸ਼ਿਆਰਪੁਰ 'ਚ ਮਹਾ ਧਮਾਕਾ ਸੇਲ ਲੱਗੀ ਹੋਈ ਆ। ਲੋ ਜੀ ਦੇਖੋ ਜੀ, ਇੱਧਰ ਸਾਈਡ ਤੇ ਵੀ ਕਾਫੀ ਅੱਛੇ ਸੂਟ ਆ। ਆਹ ਬ੍ਰਾਈਡਲ ਸੂਟ ਇੱਧਰ ਸਾਰੇ। ਲੋ ਜੀ ਦੇਖੋ ਜੀ, ਦੇਖੋ ਸੰਗਤਾਂ ਦਾ ਰਸ਼ ਦੇਖੋ ਜੀ। ਤਾਂ ਇੱਧਰ ਦੇਖੋ ਪੂਰੀ ਮਤਲਬ ਧੱਕ ਪਈ ਹੋਈ ਆ। ਲੋ ਜੀ ਪਿਓਰ ਕੋਟਨ ਦੇ ਵਿੱਚ ਸੂਟ। ਇਹ ਤਾਂ ਲੱਗਾ ਦਾ ਵਾਲੀ ਗੱਲ ਆ, ਜਿਹੜਾ ਫੜ ਲਿਆ ਫੜ ਲਿਆ। ਤੇ ਲੋ ਜੀ ਵਿੱਚ ਛਾਂਟ ਛਾਂਟ ਕੇ ਸੂਟ ਤੁਸੀਂ ਲੈ ਸਕਦੇ ਇੱਥੋਂ। ਤੇ ਉੱਧਰ ਦੇਖੋ ਸੰਗਤਾਂ ਆ ਰਹੀਆਂ ਵੱਧ ਚੜ੍ਹ ਕੇ। ਦੇਖੋ ਜੀ ਐ ਨਹੀਂ ਨੂੰ ਕਦਾ ਸੂਟ ਪਸੰਦ ਆਇਆ, ਹੁਣ ਦੇਖਦੇ ਆ। ਸੂਟ ਤਾਂ ਵੈਰਾਈਟੀ ਕਾਫੀ ਲੱਭਣੇ ਪੈਣੀ ਤੁਹਾਨੂੰ ਤੋਂ। ਪੰਜ ਸੌ ਤੀਹ ਦੇ ਸੂਟ। ਲੋ ਜੀ, ਦੇਖੋ ਜੀ, ਕਾਫੀ ਅੱਛੀ ਸੇਲ ਲੱਗੀ ਵਧੀਆ ਕੱਪੜਿਆਂ 'ਚ। ਤੇ ਸੰਗਤਾਂ ਦੇਖੋ ਜੀ। ਹਾਂ, ਆ ਵੀ
ਫੋਟੋ ਖਿੱਚਿਓ ਵੀ ਇਹਨਾਂ ਦੋਨਾਂ ਚੋਂ ਕਿਹੜਾ ਪ੍ਰਿੰਟ ਲੈਣਾ।
ਦੇਖੋ ਜੀ, ਇੱਧਰ ਇੱਕ ਨਾ ਇੱਕ ਸੂਟ ਫਰੀ ਆ। ਕਾਫੀ ਸੰਗਤਾਂ ਦੇਖ ਰਹੀਆਂ, ਦੇਖੋ ਸੂਟ। ਚਲੋ ਜੀ, ਦੇਖੋ ਜੀ ਸੰਗਤਾਂ, ਸੰਗ ਜਿੰਨੀ ਵੀ ਗਈ ਹੈ ਨਾ, ਸੰਗਤਾਂ ਘਟਦੀਆਂ ਨਹੀਂ, ਵੱਧਦੀਆਂ ਹੀ ਆ। ਕੋਟਨ ਸੂਟ ਦੁਪੱਟਾ ਤਿੰਨ ਸੌ ਸੱਤਰ ਰੁਪਏ ਦੇ ਆ ਸੂਟ, ਸਾਰੇ ਤਿੰਨ ਸੌ ਸੱਤਰ ਰੁਪਏ ਦੇ ਸੂਟ ਆ। ਸੋਲਾਂ ਸੌ ਪਚਾਨਵੇਂ ਵਾਲੇ ਸੂਟ ਨਾਲ ਇੱਕ suit free, buy buy one get one free. ਤੇ ਸੰਗਤਾਂ ਦਾ ਇਕੱਠ ਵਧੀ ਜਾਂਦਾ ਪਿਆ ਜਿਵੇਂ ਜਿਵੇਂ ਤੁਸੀਂ ਦੇਖ ਸਕਦੇ ਆ। ਤੇ ਇੱਧਰ ਬਿਲਿੰਗ ਵਾਸਤੇ ਵੀ ਕਾਫੀ ਟਾਈਮ ਲੱਗ ਰਿਹਾ। ਦੋ ਦੋ ਕਾਊਂਟਰ ਬਣੇ ਹੋਏ ਬਿਲਿੰਗ ਦੇ, ਇੱਧਰ ਤੇ ਉੱਧਰ ਵੀ। ਲੋਕੀ ਬਾਸਕਟਾਂ ਭਰ ਭਰ ਕੇ ਲੈ ਕੇ ਕੱਪੜੇ ਆ ਰਹੇ ਆ। ਲੋ ਜੀ, ਬਿਲਕੁਲ ਪੂਰਾ ਹਾਲ ਭਰਿਆ ਹੋਇਆ ਅੰਦਰ, ਐ ਦੀ ਬਾਹਰ ਨਿਕਲਦੇ ਆਉਂਦੇ ਅੰਦਰ ਵੜਦੇ ਆ। ਕਾਫੀ ਰਸ਼ ਪਿਆ ਹੋਇਆ।
ਨਿਕਲ ਕੇ ਰਿਲੈਕਸ ਹੋ ਗਏ, ਫਿਰ ਤੁਹਾਨੂੰ ਓਵਰਵਿਊ ਦਿੰਦੇ ਆ।
ਹਾਂ, ਚਲੋ ਜੀ, ਕਾਫੀ ਇਹਦੀ ਸੇਲ ਦੇ ਕਰਕੇ ਕਾਫੀ ਇਹ ਰਸ਼ ਪਿਆ ਹੋਇਆ। ਤਾਂ ਉਧਰ ਹੁਣ ਗੇਟ ਲਾਤਾ ਵਾ ਤੇ ਲੋ ਜੀ, ਲਾਈਨਾਂ ਲੱਗਣੀ ਸ਼ੁਰੂ ਹੋ ਗਈਆਂ ਵਾ। ਤੇ ਵੇਖੋ ਸੰਗਤੋਂ, ਇਹ ਘੰਟਾ ਘਰ ਰੋਡ ਆ ਗਿਆ ਇੱਧਰ ਨੂੰ। ਲੋ ਜੀ, ਸਮਰ ਧਮਾਕਾ ਸੇਲ ਦੇ ਸਾਹਮਣੇ ਪੰਜਾਬ ਸ਼ੂਜ਼ ਬਾਜ਼ਾਰ, ਇੱਧਰ ਵੀ ਸੇਲ ਲੱਗੀ। ਚਲੋ ਇੱਧਰ ਵੀ ਦਿਖਾਉਨੇ ਆ।
ਦੋ ਹਜ਼ਾਰ ਪੱਚੀ ਦੀਆਂ ਸਮਰ ਦੀਆਂ ਸਭ ਤੋਂ ਜ਼ਿਆਦਾ ਸਸਤੀਆਂ ਸੇਲਾਂ ਦੋਨੇ ਹੀ ਆ।
ਹਾਂ, ਸਸਤੀਆਂ ਸੇਲਾਂ ਦੋਨੇ, ਚਲੋ ਦੇਖਦੇ ਆ। ਤੇ ਆਹ ਹੈਗਾ ਘੰਟਾ ਘਰ ਰੋਡ, ਤੁਹਾਨੂੰ ਦੱਸ ਹੀ ਦਿੱਤਾ ਵਾ। ਸਾਹਮਣੇ ਜਨਤਾ ਬੂਟ ਹਾਊਸ ਆ, ਇੱਧਰ ਪੰਜਾਬ ਸ਼ੂਜ਼ ਹਾਊਸ। ਚਲੋ ਦੇਖਦੇ ਆ। ਪੰਜ ਸੌ ਰੁਪਏ, ਛੇ ਸੌ ਰੁਪਏ ਜੁੱਤੀਆਂ ਹਨਾ। ਆਹ ਰੇਟ ਲਿਖਿਆ ਚਾਰ ਸੌ ਰੁਪਏ ਦੀ ਆ, ਉਹ ਪੰਜ ਸੌ ਦੀ ਆ। ਚਾਰ ਸੌ, ਪੰਜ ਸੌ, ਛੇ ਸੌ,
ਇਹ ਸਾਰੇ ਸਲੀਪਰ ਆ ਇੱਧਰ ਚਾਰ ਸੌ, ਪੰਜ ਸੌ, ਛੇ ਸੌ, ਸੱਤ ਸੌ ਇੱਦਾਂ ਕਰਕੇ। ਤੇ ਹਜ਼ਾਰ ਰੁਪਏ ਵਾਲਾ ਪੇਅਰ ਤੁਹਾਨੂੰ ਮਿਲਦਾ ਇਹ ਚਾਰ ਸੌ, ਚਾਰ ਸੌ, ਕੁਆਲਿਟੀ ਵਧੀਆ। ਅੱਠ ਅੱਠ ਸੌ, ਅੱਠ ਅੱਠ ਸੌ, ਛੇ ਸੌ।
ਅੱਠ ਅੱਠ ਸੱਤ ਸੌ, ਆ ਵੀ ਅੱਠ ਅੱਠ ਸੌ, ਤੇ ਸਾਰੇ ਅੱਠ ਅੱਠ ਸੌ ਆ। ਅੱਠ।
ਤੇ ਸੈਂਡਲ ਕਿੰਨੀ ਸੋਹਣੀ ਹੈ ਛੋਟੀ ਜੀ, ਸੀਲ ਚ ਆ ਵੀ।
ਤੇ ਇਹ ਸੀਗੀਆਂ ਹੁਣ ਤੱਕ ਦੀਆਂ ਸਭ ਤੋਂ ਬੈਸਟ ਸੇਲ ਹੁਸ਼ਿਆਰਪੁਰ ਦੇ ਵਿੱਚ। ਤੇ ਇਹ ਦੇਖੋ ਆਪਣਾ ਪੁਰਾਣਾ ਹੁਸ਼ਿਆਰਪੁਰ ਕਿੰਨਾ ਸੋਹਣਾ ਆ, ਬਹੁਤ ਸੋਹਣੀ ਮਾਰਕੀਟ ਆ। ਉਧਰ ਪਿੱਛੇ ਵੀ ਇੱਕ ਦੋ ਲੰਘ ਗਈਆਂ। ਤੇ ਹਾਂ, ਇਹ ਸਾਰੀ ਹੋਲਸੇਲ ਦੀ ਮਾਰਕੀਟ ਆ ਇਧਰਲੇ ਪਾਸੇ।
ਹੋਲਸੇਲ ਮਾਰਕੀਟ ਆ ਗਈ।
ਤੇ ਪੁਰਾਣੀਆਂ ਇਮਾਰਤਾਂ ਹਜੇ ਵੀ ਇੱਧਰ ਹੈਗੀਆਂ ਤੇ ਬਹੁਤ ਸੋਹਣੀਆਂ।
ਕਰਿਆਨੇ, ਚਾਵਲ ਵਗੈਰਾ, ਕਰਿਆਨੇ ਦਾ ਮਤਲਬ ਸਾਰਾ ਸਮਾਨ ਹੋਲਸੇਲ ਤੇ ਇੱਧਰ।
ਹਾਂ।
ਬਾਕੀ ਇੱਕ ਸਾਹਮਣੇ ਆਹਮਣੇ ਸਾਹਮਣੇ ਇੱਕ ਹੋਰ ਸੇਲ ਲੱਗੀ ਹੋਈ ਆ ਪੰਜਾਬ ਬੂਟ ਹਾਊਸ ਵਾਲਿਆਂ ਦੀ, ਤੇ ਉੱਥੇ ਆਪਾਂ ਗਏ ਸੀ।
ਹਾਂਜੀ।
ਉੱਥੇ ਤੁਸੀਂ ਤੁਸੀਂ ਦੱਸੋ ਕੀ ਰਿਵਿਊ ਤੁਹਾਡਾ?
ਅ ਠੀਕ ਆ ਵੈਸੇ ਮੈਨੂੰ ਹਜੇ ਸੇਲ ਉਦੋਂ ਤਾਂ ਉਹਨਾਂ ਨੇ ਸ਼ਾਇਦ ਪੰਦਰਾਂ ਪਰਸੈਂਟ ਆਫ ਆ, ਜ਼ਿਆਦਾ ਲੱਗਾ।
ਪੰਜਾਹ ਪਰਸੈਂਟ ਆਫ ਕਹਿੰਦੇ, ਪਰ ਪ੍ਰਾਈਸ ਥੋੜਾ ਹਾਈ ਲੱਗਾ ਸਾਨੂੰ, ਕਿਉਂਕਿ ਦੇਖਿਆ ਜਾਵੇ ਉਹਦਾ ਚਾਰ ਸੌ ਤੋਂ ਜੁੱਤੀਆਂ ਸਟਾਰਟ ਆ।
ਹਾਂ, ਪ੍ਰਾਈਸ ਹਾਈ ਆ। ਸਿੰਪਲ ਸਿੰਪਲ ਜਿਹੇ ਸ਼ੂਜ਼ ਜਿਹੜੇ ਉਹ ਵੀ ਚਾਰ ਪੰਜ ਛੇ ਸੌ ਤੱਕ ਜਿਹੜੇ ਡੇਲੀ ਵੇਅਰ ਆਰਾਮ ਨਾਲ ਉਦਾਂ ਮਿਲ ਹੀ ਜਾਂਦੇ ਆ ਨਾਰਮਲ।
ਹਾਂ ਹੂੰ ਪਰ ਇਹਦੇ ਨਾਲੋਂ ਜਿੱਦਾਂ ਆਪਾਂ ਜੂਡੀਓ ਗਏ ਸੀ ਤੇ ਉੱਥੇ ਕਾਫੀ ਅੱਛੀ ਵੈਰਾਈਟੀ ਹੈਗੀ ਉੱਥੇ ਵੀ, ਹਨਾ, ਤੇ ਮਤਲਬ ਕਾਫੀ ਘੱਟ ਰੇਟ ਦੇ ਵਿੱਚ।
ਹੂੰ ਹੂੰ ਬਾਕੀ ਜਿਹਨਾਂ ਨੇ ਵੂਮਨ ਕਲੈਕਸ਼ਨ ਜੂਡੀਓ ਸੇਲ ਵਗੈਰਾ ਦੀਆਂ ਵੀਡੀਓ ਨਹੀਂ ਦੇਖੀਆਂ, ਸਾਡੇ ਚੈਨਲ ਤੇ ਜਾ ਕੇ ਤੁਸੀਂ ਦੇਖ ਸਕਦੇ ਆ।
ਹੂੰ
ਤੇ ਜਿਨ੍ਹਾਂ ਨੇ ਮੇਲੇ ਘੁੰਮਣੇ ਆ, ਉਹ ਵੀ ਸਾਡੇ ਚੈਨਲ ਤੇ ਆ ਕੇ ਵਿਜ਼ਿਟ ਕਰਿਓ ਤੇ ਸੋਹਣੇ ਸੋਹਣੇ ਮੇਲੇ ਤੁਹਾਨੂੰ ਆਪਣੇ ਪੰਜਾਬ ਦੇ ਦਿਖਾਵਾਂਗੇ।
ਤੇ ਚੈਨਲ ਤੇ ਹੁਣ ਜੇ ਅੱਜ ਕੋਈ ਚੈਨਲ ਤੇ ਕੋਈ ਨਵਾਂ ਨਾ, ਜਰੂਰ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਸ਼ੇਅਰ ਜਰੂਰ ਕਰਿਓ, ਠੀਕ ਆ ਜੀ।
ਹੂੰ
ਐਂ ਤੁਹਾਨੂੰ ਮੇਲੇ ਤੇ ਸੇਲਾਂ ਦੀ ਹਰ ਇੱਕ ਤਰ੍ਹਾਂ ਦੀ ਵੀਡੀਓ ਤੁਹਾਨੂੰ ਮਿਲੂਗੀ, ਤੇ ਵੱਧ ਤੋਂ ਚੈਨਲ ਸਬਸਕ੍ਰਾਈਬ ਕਰ ਲਓ।
ਹਾਂਜੀ,
ਮਿਲਾਂਗੇ ਤੁਹਾਨੂੰ ਹੁਣ ਨੈਕਸਟ ਵਲੋਗ 'ਚ।
ਤਦ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਠੀਕ ਆ?
ਹਾਂ, ਚਲੋ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।